ਵਜ਼ੀਰ ਖਾਂ ਨੇ ਗੁਰੂ ਜੀ ਨੂੰ ਚਿੱਠੀ ਲਿਖਣੀ ਤੇ ਕੌਲਸਰ ਦੀ ਰਚਨਾ। ਕਾਜੀ ਬਾਦਸ਼ਾਹ ਅੱਗੇ ਗੁਰੂ ਜੀ ਦੀ ਸ਼ਿਕਾਇਤ ਕਰਕੇ ਜਦੋਂ ਨਿਰਾਸ਼ ਹੋ ਕੇ ਚਲਾ ਗਿਆ ਤਾਂ ਉਸ ਦੇ ਚਲੇ ਜਾਣ ਤੋਂ ਪਿੱਛਾ ਗੁਰੂ ਘਰ ਦੇ ਪ੍ਰੇਮੀ ਵਜ਼ੀਰ ਖਾਂ ਨੇ ਕਾਜੀ ਦੀ ਬਾਦਸ਼ਾਹ ਨਾਲ ਹੋਈ ਗੱਲਬਾਤ ਬਾਰੇ ਸਤਿਗੁਰੂ ਜੀ ਨੂੰ ਸਾਰੀ ਵਿਥਿਆ ਲਿਖ ਕੇ ਘੱਲੀ ਕਿ ਬਾਦਸ਼ਾਹ ਨੇ ਕਾਜੀ ਦੀ ਕੋਈ ਸ਼ਿਕਾਇਤ ਨਹੀਂ ਸੁਣੀ, ਆਪ ਨਿਸ਼ਚਿੰਤ ਹੋ ਕੇ ਆਨੰਦ ਨਾਲ ਟਿਕੇ ਰਹੋ। ਇਹ ਚਿੱਠੀ ਜਦੋਂ ਗੁਰੂ ਜੀ ਨੇ ਮਾਤਾ ਜੀ, ਬਾਬਾ ਬੁੱਢਾ ਜੀ ਤੇ ਹੋਰ ਸਿੱਖਾਂ ਨੂੰ ਸੁਣਾਈ ਤਾਂ ਸਭ ਨੇ ਆਨੰਦ ਪ੍ਰਾਪਤ ਕੀਤਾ। ਇੱਕ ਦਿਨ ਜਦ ਕੌਲਾਂ ਗੁਰੂ ਜੀ ਦੇ ਸਾਹਿਬਜ਼ਾਦੇ ਅਟਲ ਰਾਏ ਦੇ ਜਨਮ ਦੀ ਵਧਾਈ ਦੇਣ ਲਈ ਗੁਰੂ ਕੇ ਮਹਿਲਾਂ ਵੱਲ ਗਈ ਤਾਂ ਉੱਥੇ ਸਾਹਿਬਜ਼ਾਦਿਆਂ ਨੂੰ ਖੇਡਦਿਆਂ ਵੇਖ ਕੇ ਬੜੀ ਪ੍ਰਸੰਨ ਹੋਈ ਤੇ ਸਾਰਿਆਂ ਨੂੰ ਗੋਦ ਵਿੱਚ ਲੈ ਕੇ ਬੜਾ ਪਿਆਰ ਕੀਤਾ। ਮਾਤਾ ਗੰਗਾ ਜੀ ਨੂੰ ਮੱਥਾ ਟੇਕਿਆ ਤੇ ਸਾਰਾ ਦਿਨ ਗੁਰੂ ਕੇ ਮਹਿਲਾਂ ਵਿੱਚ ਬਤੀਤ ਕਰਕੇ ਸ਼ਾਮ ਨੂੰ ਆਪਣੇ ਟਿਕਾਣੇ ਤੇ ਆ ਗਈ। ਸਾਰੀ ਰਾਤ ਕੌਲਾਂ ਦਾ ਧਿਆਨ ਬੱਚਿਆਂ ਵਿੱਚ ਹੀ ਰਿਹਾ ਅਤੇ ਉਸ ਦੇ ਮਨ ਵਿੱਚ ਇਹ ਭਾਵਨਾ ਜਾਗੀ ਕਿ ਮੇਰੀ ਗੋਦ ਵਿੱਚ ਵੀ ਕੋਈ ਪੁੱਤਰ ਹੋਵੇ। ਕੌਲਾਂ ਦੀ ਸਾਰੀ ਰਾਤ ਇਹਨਾਂ ਸੋਚਾਂ ਵਿੱਚ ਹੀ ਲੰਘ ਗਈ। ਦੂਜੇ ਦਿਨ ਜਦੋਂ ਸਤਿਗੁਰੂ ਜੀ ਕੌਲਾਂ ਦੇ ਡੇਰੇ ਗਏ ਤਾਂ ਕੌਲਾਂ ਨੂੰ ਉਦਾਸ ਵੇਖ ਕੇ ਉਦਾਸੀ ਦਾ ਕਾਰਨ ਪੁੱਛਿਆ। ਕੌਲਾਂ ਨੇ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਬੇਨਤੀ ਕੀਤੀ, ਮਹਾਰਾਜ, ਕੱਲ੍ਹ ਮੈਂ ਆਪ ਦੇ ਮਹਿਲਾਂ ਵਿੱਚ ਗਈ ਸਾਂ। ਉੱਥੇ ਬੱਚਿਆਂ ਨੂੰ ਵੇਖ ਕੇ ਮੇਰੇ ਮਨ ਵਿੱਚ ਇਹ ਭਾਵਨਾ ਜਾਗੀ ਕਿ ਜੇ ਮੈਂ ਵੀ ਵਿਆਹੀ ਹੁੰਦੀ ਤਾਂ ਮੇਰੀ ਵੀ ਸੰਤਾਨ ਹੁੰਦੀ, ਤਾਂ ਮੇਰੇ ਪਿੱਛੋਂ ਸੰਸਾਰ ਵਿੱਚ ਮੇਰਾ ਨਾਮ ਰਹਿੰਦਾ। ਗੁਰੂ ਜੀ ਨੇ ਹੱਸ ਕੇ ਕਿਹਾ, ਕੌਲਾਂ, ਅਸੀਂ ਤੈਨੂੰ ਉਹ ਪੁੱਤਰ ਬਖਸ਼ਦੇ ਹਾਂ ਜਿਸ ਨਾਲ ਤੇਰਾ ਨਾਂ ਸਦਾ ਕਾਇਮ ਰਹੇਗਾ। ਤੇਰੇ ਨਾਮ ਉੱਤੇ ਅਸੀਂ ਤੇਰੇ ਅਸਥਾਨ ਦੇ ਕੋਲ ਹੀ ਇੱਕ ਸਰੋਵਰ ਬਣਵਾ ਦਿੰਦੇ ਹਾਂ। ਜਿਹੜਾ ਸਿੱਖ ਪਹਿਲਾਂ ਇਸ ਸਰੋਵਰ ਵਿੱਚ ਇਸ਼ਨਾਨ ਕਰਕੇ ਫਿਰ ਅੰਮ੍ਰਿਤਸਰ ਵਿੱਚ ਇਸ਼ਨਾਨ ਕਰੇਗਾ, ਉਸ ਦੇ ਤਨ ਮਨ ਦੀ ਮੈਲ ਦੂਰ ਹੋਵੇਗੀ। ਇਹ ਬਚਨ ਕਰਕੇ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਆਗਿਆ ਕੀਤੀ ਕਿ ਕੌਲਾਂ ਦੇ ਡੇਰੇ ਵਿੱਚ ਇੱਕ ਸਰੋਵਰ ਤਿਆਰ ਕਰਵਾਓ ਤੇ ਉਸ ਦਾ ਨਾਮ ਕੌਲਸਰ ਰੱਖੋ। ਗੁਰੂ ਜੀ ਦੀ ਆਗਿਆ ਅਨੁਸਾਰ ਬਾਬਾ ਬੁੱਢਾ ਜੀ ਨੇ ਅਰਦਾਸ ਕਰਕੇ ਬਹੁਤ ਸਾਰੇ ਸਿੱਖ ਸੇਵਕ, ਮਜ਼ਦੂਰ ਤੇ ਕਾਰੀਗਰ ਲਾ ਕੇ ਸਰੋਵਰ ਦੀ ਪੁਟਾਈ ਆਰੰਭ ਕਰ ਦਿੱਤੀ। ਜਦ ਸਰੋਵਰ ਤਿਆਰ ਹੋ ਗਿਆ ਤਾਂ ਸ਼੍ਰੀ ਅੰਮ੍ਰਿਤ ਸਰੋਵਰ ਵਿੱਚੋਂ ਇੱਕ ਖਾਲ ਕੱਢ ਕੇ ਕੌਲਸਰ ਵਿੱਚ ਜਲ ਪਾ ਦਿੱਤਾ ਅਤੇ ਅੱਗੋਂ ਵੀ ਅੰਮ੍ਰਿਤ ਸਰੋਵਰ ਦਾ ਜਲ ਕੌਲਸਰ ਵਿੱਚ ਜਾਣ ਦਾ ਪੱਕਾ ਪ੍ਰਬੰਧ ਕਰ ਦਿੱਤਾ। ਇਸ ਸਰੋਵਰ ਦੀ ਸੰਪੂਰਨਤਾ ਪਰ ਗੁਰੂ ਜੀ ਨੇ ਇੱਕ ਬੜਾ ਭਾਰੀ ਜੱਗ ਕੀਤਾ ਅਤੇ ਇਸ ਸਰੋਵਰ ਦਾ ਨਾਮ ਕੌਲਸਰ ਰੱਖਿਆ। ਇਸ ਸਰੋਵਰ ਦੀ ਰਚਨਾ ਵੇਖ ਕੇ ਕੌਲਾਂ ਪ੍ਰਸੰਨ ਹੋ ਗਈ। ਇਸ ਸਰੋਵਰ ਦੀ ਰਚਨਾ ਸੰਮਤ 1674 ਵਿੱਚ ਹੋਈ ਸੀ।